ਤੇ ਮੀ ਹਸਬੰਡ ਵੀ ਜੋ ਅਸੋ ਬਿਨਾਂ ਦੇ ਤੋ ਗੀਤ ਤਾਂਨ ਸੁਸਾਇਕਾ ਦੇ ਹੀ ਉਹਨਾਂ ਦੇ ਬੈਂਕ ਦਾ ਲੋਨ ਸੀਗਾ ਤੇ ਇਸ ਕਰਕੇ ਉਹ ਪੇ ਨਹੀਂ ਕਰ ਸਕਦੇ ਤੇ ਅਜ ਬੈਂਕ ਉਹਨਾਂ ਦਾ ਕਰਜ਼ਾ ਸੀਗਾ ਮੇਰੇ ਬਾਦਾਂ ਇਨ ਲਾਂ ਲਿਆ ਤੇ ਉਹਨ ਬੈਂਕ ਕੋਲ ਹੀ ਹੋਣ ਨੂੰ ਬਾਈ ਕਰ ਦਿੱਤੀ ਕੋਠੀ ਦੇਣਾ ਲੋਨ ਹੀ ਬੈਂਕ ਤੋਂ ਲਿਆ ਇਹਨਾਂ ਨੇ ਹਾਊਸਿੰਗ ਨੂੰ ਲਿਆ ਲੋਨ ਲੈ ਕੇ ਪਲਾਟ ਤੇ ਕੋਠੀ ਬਣਾਈਆਂ ਉਹ ਬੈਂਕ ਦੇ ਦੇਣ ਅਦਾ ਨਹੀਂ ਕੀਤੇ ਗਿਆ ਮੇਰਾ ਪੁੱਤ ਵੀ ਗਿਆ ਮੈਂ ਕਿੱਥੇ ਜਾਵਾਂ ਹੁਣ ਮੈਨੂੰ ਚੰਦੂ ਚੰਦੂ ਕੋਈ ਸੋ ਨਾਮ ਗਗਨਦੀਪ ਕੋਰ ਮੇਰਾ ਬੇਟਾ ਸਹਿਜਵੀਰ ਨੂੰ ਸਾਲ ਦਾ ਤੇ ਮੀ ਹਸਬੈਂਡ ਦੀ ਜੌਸਾ ਬੇਨਾ ਡੈਟੋ ਗੀ ਸਨ ਸੁਸਾਈਡ ਕਰਦੇ ਹੀ ਉਹਨਾਂ ਦੇ ਬੈਂਕ ਦਾ ਲੋਨ ਸੀਗਾ ਤੇ ਇਸ ਕਰਕੇ ਉਹ ਪੇਰੀ ਕਰ ਸਕਦੇ ਨਹੀਂ ਤੇ ਅੱਜ ਬੈਂਕ ਉਹਨਾਂ ਦਾ ਕਰਜਾ ਸੀਗਾ ਮੇਰੇ ਫਾਇਦੇ ਨਾਲ ਲਿਆ ਤੇ ਉਹਨ ਬੈਂਕ ਵਾਲੇ ਉਹਨੂੰ ਬੰਦ ਕਰ ਦਿੱਤਾ ਮੈਂ ਮੈਂ ਬੱਚੇ ਨਹੀਂ ਸਹੀ ਤੇ ਮੇ ਲੋ ਸਾਨੂੰ ਸਭ ਪੀ ਕੰ ਕਿਨੇ ਕਰਨ ਸਾਰੇ ਕੋਈ ਆਦਮੀ ਨਹੀਂ ਹੈਗਾ ਮੈਂ ਮੇਰੇ ਬੱਚਾ ਦੀ ਮੇ ਮਦਦ ਹੀ ਲਾਣੇ ਦੋ ਨਾ ਸਿਰ 10 ਲੱਖ ਸੀਗਾ ਤੇ ਉਹ 16 ਲੱਖ ਕਿੰਨਾਂ ਕਿਤਾ ਇਸ ਜੀ ਨਹੀਂ ਰੋਗ ਦਿੰਦੇ ਕਿ ਕੀ ਕਰਦੇ ਮੇਰਾ ਨਹੀਂਗਾ ਮੇਰੇ ਪੁੱਤ ਨੂੰ ਲਾ ਦਈਓ ਅਗਰ ਮੇਰਾ ਬੱਚੇ ਦਾ ਮੇਰਾ ਕੋਈ ਕੋ ਸੋਨੀਆ ਕਹਿੰਦੀ ਵੀ ਸਾਨੂੰ ਇੱਥੇ ਰਹਿਣ ਦਿੱਤਾ ਜਾ ਬਸ ਮੇ ਹੋਰ ਕੁਝ ਨਹੀਂ ਦਾਂ ਵੀ ਗਿਆ ਮੇਰਾ ਪੁੱਤ ਵੀ ਗਿਆ ਮੈਂ ਕਿਤੇ ਜਾਵਾਂ ਹੁਣਾ ਅੱਜ ਤੋਂ ਮੈਂ ਮਰ ਜਾਣਾ ਹੀ ਮੈਨੂੰ ਕੋਈ ਬਾਤ ਨਹੀਂ ਆਉਂਦੀ ਹਾਂ ਮੈਂ ਗੀਰਣਾ ਹਾਂ ਮੈਂ ਮਰ ਜੀਵਾਂ ਮੈਂ ਚੱਲ ਜਾਣਾ ਕਿਤੇ ਮੈਂ ਖਾ ਲੈਣਾ ਕੁਝ ਮੈਂ ਮਰ ਜਾਣਾ ਮੈਂ ਇਹੋ ਜਿਹਾ ਘਰ ਛੱਡ ਕੇ ਮੈਨੂੰ ਲੱਭਣਾ ਨਹੀਂ ਕੁਝ ਮੇਰੇ ਬੰਦੇ ਨੇ ਬਿਲਡਿੰਗ ਪਾਈ ਸੀ ਮੇਰੇ ਰਾਂ ਨੂੰ ਮੈਂ ਕਿਤੇ ਜਾਣਾ ਹਣਾ ਇੱਕ ਕੋਠੀ ਦੇਣਾ ਲੋਨ ਹੀ ਬੈਂਕ ਤੋਂ ਲਿਆ ਇਹਨਾਂ ਨੇ ਹੌ ਸਿੰਘ ਨੂੰ ਲਿਆ ਇਹ ਲੋਨ ਲੈ ਕੇ ਪਲਾਟ ਤੇ ਕੋਠੀ ਬਣਾਈਆਂ ਉਹ ਬੈਂਕ ਦੇ ਦੇਣ ਅਦਾ ਨਹੀਂ ਕੀਤੇ ਤੇ ਮਾ ਜੋ ਡੀਸਾ ਦੇ ਹੁਕਮ ਅਨਸਾਰ ਇਹਨਾਂ ਨੂੰ ਆਰਡਰ ਹੋਇਆ ਹੀ ਪੋਜੈਸ਼ਨ ਲੈਣ ਦੇ ਬੈਂਕ ਵਾਲਿਆਂ ਨੂੰ ਇਹ ਆਰਡਰ ਹੋਇਆ 18 ਤਿੰਨ 2024 ਦੇ 6 ਮਹੀਨੇ ਹੋ ਗਏ ਆ ਉਹ ਆਰਡਰ ਨੂੰ ਤੇ ਉਹਨਾਂ ਨੇ ਬੈਂਕ ਵਾਲਿਆਂ ਨੇ ਆਪਣੀ ਕਾਰਵਾਈ ਕਰਨੀ ਆ ਉਹਨਾਂ ਨੇ ਪੋਜੈਸ਼ਨ ਲਿਆ ਪੀਸਫੁਲੀ ਤੇ ਗਗਨਦੀਪ ਕੌਰ ਹੈ ਲੀਗਲ ਹੈ ਉਹਦੇ ਵਾਈਫ ਲੇਡ ਉਹ ਜਗਦੀਪ ਸਿੰਘ ਦੇ ਤੇ ਬਾਰੋ ਆ ਪੁਸ਼ਪਾ ਕਲੋਨੀ ਵਿੱਚ ਇਹਨਾਂ ਲਿਆ ਵਾ ਬਾਰੇ ਦੱਸਦਾ ਸਾਢੇ 16 ਲੱਖ ਰੁਪਏ ਅਸਲੇ ਪੈਂਡਿੰਗ ਹੈ ਜੀ ਇਹਨਾਂ ਦੇ ਜੇ ਤੁਸੀਂ ਵੇਖੋ ਜੀ ਇਹਨਾਂ ਨੂੰ ਨੋਟਸ ਦਿੱਤਾ ਈ ਦਿਨ ਪਹਿਲਾਂ ਇੰਤਜ਼ਾਮ ਕਰ ਲੈਂਦੇ ਜਿੱਥੇ ਜਾਣਾ ਸੀ ਪਰਪਰ ਕਾਰਵਾਈ ਹੋਣ ਤੇ باوجود 6 ਮਹੀਨੇ ਹੋ ਗਏ ਆ ਤੇ 6 ਮਹੀਨਾ ਟਾਈਮ ਨੂੰ ਕੋਈ ਹੈਗਾ ਹੀ ਬੈਂਕ ਨਾਲ ਸੈਟਲਮੈਂਟ ਕਰ ਲੈਂਦੇ ਪੈਸੇ ਦੇ ਦਿੰਦੇ ਤੇ ਇਹਨਾਂ ਦਾ ਐਡਜਸਟਮੈਂਟ ਹੋ ਜਾਣੀ ਹੈ